ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੋਸਟਰ ਤੇ ਲਗਾਇਆ ਗਿਆ ਲਾਲ ਰੰਗ। ਬੀਜੇਪੀ ਆਗੂਆਂ ਨੇ ਲਗਾਇਆ ਧਰਨਾ, ਦੋਸ਼ੀਆਂ ਦੇ ਖਿਲਾਫ ਕੀਤੀ ਕਾਰਵਾਈ ਦੀ ਮੰਗ। ਲੁਧਿਆਣਾ ਦੇ ਵਿੱਚ ਚੰਡੀਗੜ੍ਹ ਰੋਡ ਤੇ ਥਾਣਾ ਮੋਤੀ ਨਗਰ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਰੋਡ ਦੇ ਕਿਨਾਰੇ ਬਣੇ ਹੋਏ ਇੱਕ ਬੱਸ ਸਟਾਪ ਤੇ ਬੀਜੇਪੀ ਆਗੂਆਂ ਦੇ ਵੱਲੋਂ ਪੋਸਟਰ ਲਗਾਇਆ ਗਿਆ ਸੀ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਹੈ ਅਤੇ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਦੇ ਉੱਪਰ ਲਾਲ ਰੰਗ ਮਲ ਦਿੱਤਾ ਗਿਆ, ਜਿਸ ਦੇ ਕਾਰਨ ਬੀਜੇਪੀ ਆਗੂਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਆਗੂਆਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਧਰਨੇ ਲਗਾ ਕੇ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ।
ਵਰਧਮਾਨ ਚੌਂਕ ਦੇ ਵਿੱਚ ਸਾਡੇ ਜਤਿੰਦਰ ਮਿੱਤਲ ਜੀ ਵਾਈਸ ਪ੍ਰਧਾਨ ਬਣੇ ਸੀਗੇ। ਉਹਨਾਂ ਦੀ ਖੁਸ਼ੀ ਦੇ ਵਿੱਚ ਵਧਾਈ ਦੇਣ ਲਈ ਇੱਕ ਫਲੈਕਸ ਲਗਾਇਆ ਗਿਆ ਸੀਗਾ ਅਨਿਲ ਭਾਰਦਵਾਜ ਜੀ ਵੱਲੋਂ। ਤੁਸੀਂ ਦੇਖੋ, ਇੰਨੀ ਮਤਲਬ ਇੰਨੀ ਨਖੇਦੀ, ਇੰਨੇ ਬੰਦੇ ਕਹਿ ਨਹੀਂ ਸਕਦੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਵਿੱਚ ਫੋਟੋ ਲੱਗੀ ਆ, ਤੁਸੀਂ ਇੰਨੇ ਗਿਰ ਗਏ ਹੋ। ਸਾਰੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਬਹੁਮਤ ਨਾਲ ਜਿਤਾ ਕੇ ਭੇਜਿਆ, ਤੁਸੀਂ ਅੱਜ ਇੰਨੇ ਗਿਰ ਗਏ। ਇੰਨਾ ਮਤਲਬ ਗੰਦੀ ਹਰਕਤ ਵੀ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਫਲੈਕਸ ਦੇ ਉੱਤੇ ਆ ਕੀ ਆ ਮਲਤਾ ਜੀ ਲਾਲ ਜਾ। ਬਾਈ, ਤੁਸੀਂ ਵਿਰੋਧ ਕਰਨਾ ਕਰੋ, ਲੇਕਿਨ ਆ ਵਿਰੋਧ ਕਰਨ ਦਾ ਕੋਈ ਤਰੀਕਾ ਆ? ਇੱਕ ਦੇਸ਼ ਦੇ 130 ਕਰੋੜ ਲੋਕਾਂ ਨੇ ਜਿਤਾ ਕੇ ਪ੍ਰਧਾਨ ਮੰਤਰੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ, ਨਰਿੰਦਰ ਮੋਦੀ ਜੀ ਨੂੰ। ਤੁਸੀਂ ਇੰਨੇ ਘਬਰਾ ਗਏ ਹੋ, ਵਿਰੋਧੀ ਇੰਨੇ ਘਬਰਾ ਗਏ ਆ। ਹਾਲੇ ਤਾਂ ਪੰਜਾਬ ਦੇ ਵਿੱਚ ਮੋਦੀ ਜੀ ਨੇ ਪੈਰ ਰੱਖਿਆ ਆ, ਲੇਕਿਨ ਜਿੱਦਣ ਉਹ ਪ੍ਰੋਪਰ ਤਰੀਕੇ ਨਾਲ ਆ ਗਏ ਉਦੋਂ ਦੱਸ ਦਾਂਗੇ। ਲੇਕਿਨ ਅਸੀਂ ਚੇਤਾਵਨੀ ਦਿੰਦੇ ਹਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਆ।
ਸੀਸੀ ਕੈਮਰੇ ਦੀ ਭਾਲ ਚੱਲ ਰਹੀ ਹੈ ਜੀ?
ਹਾਂਜੀ, ਚੱਲਦੀ ਪਈ ਹੈ। ਐਸਐਚਓ ਸਾਹਿਬ ਮੌਕੇ ਤੇ ਆਏ ਆ, ਉਹਨਾਂ ਨੂੰ ਦੱਸਿਆ ਗਿਆ ਵੀ ਆਹ ਚੀਜ਼ਾਂ ਹੋਈਆਂ। ਮੈਂ ਵਿਰੋਧੀਆਂ ਨੂੰ ਚੇਤਾਵਨੀ ਦਿੰਦਾ ਆ, ਜੇ ਤੁਹਾਡੇ 'ਚ ਦਮ ਹੈਗਾ ਆ, ਮੈਂ ਫੇਰ ਕਹਿੰਦਾ, ਜੇ ਦਮ ਆ ਨਾ, ਸਿੱਧੇ ਟੱਕਰੋ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇਹ ਵਿਰੋਧ ਨਹੀਂ ਸਹਾਂਗੇ। ਪ੍ਰਧਾਨ ਮੰਤਰੀ ਇਕੱਲੇ ਬੀਜੇਪੀ ਪਾਰਟੀ ਦੇ ਜਾਂ ਸਾਡੇ ਕਾਰਜਕਰਤਾ ਨਹੀਂ, ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਆ। ਆ ਨਖੇਦੀ ਵਾਲੇ ਜਿਹੜੇ ਆ ਕੰਮ ਕਰਦੇ ਫਿਰਦੇ ਆ ਲੁੱਕ ਛਿਪ ਕੇ, ਜਿਹੜੀਆਂ ਦੇਸ਼ ਵਿਰੋਧੀ ਬੰਦੇ ਹੈਗੇ ਆ, ਵੀ ਤੁਸੀਂ ਪ੍ਰਧਾਨ ਮੰਤਰੀ ਜੀ ਨਾਲ ਉਹ ਕਰਦੇ ਆ। ਪ੍ਰਧਾਨ ਮੰਤਰੀ ਦਾ ਦੂਰ ਦੀ ਗੱਲ ਆ, ਅਸੀਂ ਖੜੇ ਆ, ਯੁਵਾ ਮੋਰਚਾ ਡਟ ਕੇ ਖੜਾ ਆ।
ਹੋਈ ਹੈ ਪੁਲਿਸ ਨਾਲ ਤੁਹਾਡੇ ਨਾਲ, ਕੀ ਭਰੋਸਾ ਦਿੱਤਾ ਪੁਲਿਸ ਨੇ?
ਪੁਲਿਸ ਨੇ ਭਰੋਸਾ ਦਿੱਤਾ ਵੀ ਅਸੀਂ ਆ ਸੀਸੀਟੀਵੀ ਫੁਟੇਜ ਖੰਗਾਲ ਰਹੇ ਆ, ਜਿਹੜੇ ਆ ਸੇਫ ਸਿਟੀ ਦੇ ਵਿੱਚ ਲੱਗੇ ਹੋਏ ਆ, ਵੀ ਅਸੀਂ ਤੁਹਾਨੂੰ ਵਿਸ਼ਵਾਸ ਦਿਲਾਉਂਦੇ ਆ ਵੀ ਜਿਹੜੇ ਇਹ ਮੁਜਰਮ ਹੋਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਤੇ ਅਸੀਂ ਵੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਇਹ ਜਿਹੜਾ ਪਰਚਾ ਆ, ਰਾਸ਼ਟਰੀ ਦਰੋਹ ਦਾ ਪਰਚਾ ਦਰਜ ਕਰੋ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਫੋਟੋ ਲੱਗੀ ਸੀ, ਤੁਸੀਂ ਉਹਨਾਂ ਨਾਲ ਛੇੜਖਾਨੀ ਕੀਤੀ ਆ। ਤੇ ਇਹਨਾਂ ਕਹਿੰਦੇ ਤੁਸੀਂ SHO ਸਾਹਿਬ ਦੇਖੀ ਆ ਵੀ ਸਾਰੀ ਗੱਲ ਕਰਕੇ।
ਤੇ ਸਰ, ਮੀਡੀਆ ਤੋਂ ਕਿਉਂ ਭੱਜਦੇ ਨਜ਼ਰ ਆਏ ਆ? ਸੱਚੋ ਤੁਹਾਡੇ ਸਾਹਮਣੇ ਵੀ ਦੋ ਵਾਰ ਤਿੰਨ ਵਾਰ ਪੁੱਛਿਆ ਸੀ ਵੀ ਦੱਸੋ ਕੀ ਜਵਾਬ ਹੈ, ਕੋਈ ਜਵਾਬ ਨਹੀਂ ਦੇ ਕੇ ਗਿਆ ਜੀ ਇਸ ਵਾਰ।
ਸਰ, ਜਵਾਬ ਹੁਣ ਇਹ ਤਾਂ ਦੇਖੋ ਤੁਹਾਨੂੰ ਜਾਂ SHO ਸਾਹਿਬ ਨੂੰ ਪਤਾ ਹੋਊਗਾ ਉਹਦਾ, ਪਤਾ ਨਹੀਂ ਹੁਣ ਉਹਨਾਂ ਦੇ ਮਨ 'ਚ ਕੀ ਚੱਲਦਾ ਪਿਆ ਜੀ।
ਕੀ ਲੱਗਦਾ ਵੀ ਵੱਡਾ ਇਸ਼ੂ ਹੋ ਜਾਏਗਾ ਇਸ ਕਾ ਸਾਹਮਣੇ ਨਹੀਂ ਕਹਿਣਾ?
ਦੇਖੋ, ਇਸ਼ੂ ਤਾਂ ਵੱਡਾ ਨਾ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਆ ਜੀ, ਤੁਸੀਂ ਉਹਨਾਂ ਦੇ ਫਲੈਕਸ ਨਾਲ ਉਹ ਛੇੜਖਾਨੀ ਕਰ ਰਹੇ ਹੋ। ਦੇਖੋ, ਇੰਨੀਆਂ ਸਰਕਾਰਾਂ ਰਹੀਆਂ, ਕਦੇ ਐਸਾ ਮਾਹੌਲ ਨਹੀਂ ਦੇਖਿਆ ਸੀ ਜਿਹੜਾ ਮਾਹੌਲ ਹੁਣ ਚੱਲਦਾ ਪਿਆ ਆ। ਕਿੰਨੀਆਂ ਸਰਕਾਰਾਂ ਆਈਆਂ ਗਈਆਂ, ਲੇਕਿਨ ਇੰਨੀ ਗੰਦੀ ਰਾਜਨੀਤੀ, ਇੰਨਾ ਗਿਰ ਕੇ ਜਿਹੜਾ ਇਹ ਕੰਮ ਕਰਨਾ, ਇਹ ਬਰਦਾਸ਼ਤ ਤੋਂ ਬਾਹਰ ਆ।
ਤੁਹਾਨੂੰ ਕੀ ਲੱਗਦਾ, ਲਾਲ ਰੰਗ ਲਾ ਕੇ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਲਾਲ ਰੰਗ ਹੁਣ ਪਤਾ ਨਹੀਂ ਅਗਲੇ ਦੇ ਮਨ 'ਚ ਕੀ ਆ ਜੀ। ਰੰਗਾਂ ਨਾਲ ਕੀ ਹੋ ਜੂ ਬਾਈ ਜੀ? ਜੇ ਤੁਹਾਡੇ ਮਨ 'ਚ ਕੋਈ ਗੱਲ ਆ, ਤੁਸੀਂ ਸਾਡੇ ਨਾਲ ਕਰੋ, ਅਸੀਂ ਖੜੇ ਆ। ਯੁਵਾ ਮੋਰਚਾ ਸਾਡੇ ਨਾਲ ਆ ਕੇ ਟੱਕਰ ਲੈਣ ਜਿਹਨੇ ਟੱਕਰਨਾ ਆ, ਲੇਕਿਨ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਜਿੱਦਾਂ ਇਹ ਕੰਮ ਹੋਇਆ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਚੇਤਾਵਨੀ ਦਿੰਨੇ ਆ, ਠੋਕ ਕੇ ਮੂੰਹ ਤੋੜ ਜਵਾਬ ਦੇਵਾਂਗੇ। ਜੇ ਤੁਹਾਡੇ ਮਨ 'ਚ ਵਹਿਮ ਆ, ਉਹ ਕੱਢ ਦਾਂਗੇ।
ਮੈਂ ਅਨਿਲ ਭਾਰਦਵਾਜ, ਭਾਰਤੀ ਜਨਤਾ ਪਾਰਟੀ ਲੁਧਿਆਣਾ। ਅਸੀਂ ਅੱਜ ਮੋਤੀ ਨਗਰ ਚੌਂਕ 'ਚ ਬੈਠੇ ਹਾਂ। ਇੱਥੇ ਇੱਕ ਬੋਰਡ ਲਾਇਆ ਸੀ ਸਾਡੇ ਜਤਿੰਦਰ ਮਿੱਤਲ ਜੀ, ਉਪਾਧਿਅਕਸ਼ ਪੰਜਾਬ ਦੇ, ਜਦੋਂ ਬਣੇ ਉਹਨਾਂ ਨੂੰ ਵਧਾਈ ਦੇਣ ਲਈ ਬੋਰਡ ਲਾਇਆ। ਉਸ ਬੋਰਡ ਦੇ ਉੱਤੇ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਤੇ ਸਾਡੀ ਫੋਟੋਆਂ ਤੇ ਤੁਸੀਂ ਦੇਖ ਸਕਦੇ ਹੋ, ਦੇਸ਼ ਦਰੋਹੀ ਪੰਜਾਬ ਦੇ ਜਿਹੜੇ ਲੋਕ ਪੰਜਾਬ ਦਾ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਨੇ ਕਿੰਨੀ ਗੰਦੀ ਸ਼ਰਾਰਤ ਕੀਤੀ ਹੈ। ਸਾਰੇ ਫੋਟੋਆਂ ਤੇ ਰੰਗ ਲਾਇਆ ਗਿਆ ਤੇ ਅਸੀਂ ਇੱਥੇ ਬੈਠੇ ਹਾਂ। ਅਸੀਂ ਕੰਪਲੇਂਟ ਦਿੱਤੀ ਹੈ, ਹੁਣ ਅਸੀਂ ਬੈਠੇ ਸੰਘਰਸ਼ ਕਰ ਰਹੇ ਹਾਂ ਕਿ ਅਸੀਂ FIR ਕਰਾਣੀ ਹੈ ਇਹਨਾਂ ਲੋਕਾਂ ਤੇ ਜਿਹੜੇ ਪੰਜਾਬ ਦੇ ਦੁਸ਼ਮਣ ਨੇ। ਇਹਨਾਂ ਨੂੰ ਕੜੀ ਤੋਂ ਕੜੀ, ਸਖਤ ਤੋਂ ਸਖਤ ਕਾਰਵਾਈ ਕਰਾ ਕੇ ਜੇਲ੍ਹ ਦੇ ਅੰਦਰ ਸਟਾਵਾਂਗੇ।
ਸਰ, ਕਿਹੜਾ ਰੰਗ ਲਾਇਆ?
ਇਹ ਲਾਲ ਰੰਗ ਹੈ ਜੀ, ਤੁਹਾਡੇ ਸਾਹਮਣੇ ਆ, ਬੋਰਡ ਪਿੱਛੇ ਆ, ਦੇਖੋ ਤੁਸੀਂ ਕਵਰੇਜ ਕਰੋ ਇਹਨਾਂ ਦੀ। ਔਰ ਇਹਦਾ ਕਿੰਨਾ ਗੰਦਾ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਮੀਡੀਆ ਰਾਹੀਂ ਕਿ ਤੁਸੀਂ ਰੰਗ ਨਾਲ ਖਿਲਵਾੜ ਕਰ ਸਕਦੇ ਹੋ ਸਾਡੀ ਤਸਵੀਰਾਂ ਨਾਲ, ਕਿ ਸਾਡੇ ਦਿਲ ਚੋਂ ਨਰਿੰਦਰ ਭਾਈ ਮੋਦੀ ਨੂੰ ਕੱਢ ਦੋਗੇ, ਭਾਰਤੀ ਜਨਤਾ ਪਾਰਟੀ ਨੂੰ ਕੱਢ ਦੋਗੇ? ਕਦੀ ਵੀ ਨਹੀਂ। ਭਾਰਤੀ ਜਨਤਾ ਪਾਰਟੀ।
ਮੇਰਾ ਨਾਮ ਜਤਿੰਦਰ ਗੋਰਿਆ ਜੀ, ਐਸਸੀ ਮੋਰਚਾ ਜ਼ਿਲ੍ਹਾ ਦਾ ਮੈਂ ਪ੍ਰਧਾਨ ਆ।
ਭਾਜੀ, ਕੀ ਮੈਟਰ ਕੀ ਹੈ ਭਾਜੀ ਇਹ?
ਬੜੀ ਹੀ ਮੰਦਭਾਗੀ ਘਟਨਾ ਹੈ ਪੰਜਾਬ ਦੇ ਵਿੱਚ, ਲੁਧਿਆਣਾ ਜ਼ਿਲ੍ਹਾ ਦੇ ਵਿੱਚ ਵਰਧਮਾਨ ਚੌਂਕ ਚੰਡੀਗੜ੍ਹ ਰੋਡ ਤੇ ਅਸੀਂ ਬੈਠੇ ਆ ਵੀ ਕਿਸੇ ਮੂਰਖ ਇਨਸਾਨ ਨੇ, ਕੋਈ ਕਹਿ ਲਓ ਵੀ ਦੇਸ਼ ਵਿਰੋਧੀ ਤਾਕਤ ਨੇ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਮੂੰਹ ਤੇ ਦੇਖੋ, ਜਿਹੜੇ ਪ੍ਰਧਾਨ ਮੰਤਰੀ ਹੁੰਦੇ ਨੇ ਉਹ ਹਮੇਸ਼ਾ ਪੂਰੇ ਦੇਸ਼ ਦੇ ਹੁੰਦੇ ਨੇ, ਉਹ ਕਿਸੇ ਪੋਲੀਟੀਕਲ ਇੱਕ ਪਾਰਟੀ ਦੇ ਨਹੀਂ ਹੁੰਦੇ। ਯਾਰ ਚਲੋ ਅਨਿਲ ਭਾਰਦਵਾਜ ਜੀ ਨੂੰ ਖੁਸ਼ੀ ਹੋਈ, ਸਾਡੇ ਜਤਿੰਦਰ ਮਿੱਤਲ ਜੀ ਪੰਜਾਬ ਦੇ ਮੀਤ ਪ੍ਰਧਾਨ ਬਣੇ, ਉਹਨਾਂ ਨੇ ਖੁਸ਼ੀ ਦੇ ਵਿੱਚ ਬੋਰਡ ਲਵਾਤਾ। ਯਾਰ, ਇਹ ਕਿਹੜਾ ਤਰੀਕਾ ਹੋਇਆ ਖੁੰਦਕ ਕੱਢਣ ਦਾ? ਮਤਲਬ ਇਸ ਤਰ੍ਹਾਂ ਤੁਸੀਂ ਲਾਲ ਰੰਗ ਮੂੰਹ ਤੇ ਲਗਾ ਕੇ ਅਨਿਲ ਭਾਰਦਵਾਜ ਜੀ ਦੇ, ਪ੍ਰਧਾਨ ਮੰਤਰੀ ਜੀ ਦੇ, ਹੋਰ ਅਧਿਕਾਰੀ ਨੇ ਇਹਦੇ ਵਿੱਚ, ਉਹਨਾਂ ਦੇ ਲਗਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਦਾਂ ਤੁਸੀਂ ਬੀਜੇਪੀ ਦਾ ਗ੍ਰਾਫ ਡੇਗ ਦੋਗੇ? ਤੁਹਾਡੇ ਮਨਾਂ ਦੇ ਵਿੱਚ ਇਹ ਬਹੁਤ ਵੱਡਾ ਭੁਲੇਖਾ ਹੈ। ਬੀਜੇਪੀ ਦੀ ਸਰਕਾਰ ਇੱਥੇ ਆਣੀ ਆਣੀ ਹੈ, ਜੋ ਮਰਜ਼ੀ ਕਰ ਲਿਓ। ਔਰ ਜਿਹੜਾ ਤੁਸੀਂ ਇਹ ਕੰਮ ਕੀਤਾ ਹੈ, ਤੇ ਤੁਹਾਨੂੰ ਅਸੀਂ ਦੱਸ ਦਈਏ ਵੀ ਕੇਂਦਰ ਦੇ ਵਿੱਚ ਸਾਡੀ ਸਰਕਾਰ ਹੈ ਔਰ ਇੱਥੇ ਅਸੀਂ ਪੰਜਾਬ ਦੇ ਵਿੱਚ ਅਸੀਂ ਬਹੁਤ ਮਜ਼ਬੂਤ ਹੈ। ਅਸੀਂ ਜੁੱਤੀਆਂ ਵੀ ਮਾਰਨਾ ਜਾਣਦੇ ਹਾਂ ਤੇ ਕਾਰਵਾਈ ਵੀ ਕਰਾਉਣਾ ਜਾਣਦੇ ਹਾਂ। ਜੇ ਤਾਂ ਉਹ ਸੁਣ ਰਿਹਾ ਹੈ ਸਾਡੇ ਲਾਈਵ ਨੂੰ, ਤੇ ਜੇ ਤਾਂ ਬੰਦੇ ਦਾ ਪੁੱਤ ਹੈਗਾ, ਇੱਕ ਪਿਓ ਦਾ ਹੈ, ਤੇ ਸਾਡੇ ਸਾਹਮਣੇ ਵੈਸੇ ਹੀ ਆ ਜਾ ਪੁੱਤ, ਸਾਡੇ ਸਾਹਮਣੇ ਵੈਸੇ ਹੀ ਆ ਜਾ, ਤੇਰੇ ਜੁੱਤੀਆਂ ਮਾਰਾਂਗੇ, ਤੇਰੇ ਜੁੱਤੀਆਂ ਮਾਰ ਕੇ ਤੈਨੂੰ ਇੱਥੇ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ, ਜੁੱਤੀਆਂ ਮਾਰ ਮਾਰ ਕੇ ਭਜਾਵਾਂਗੇ। ਔਰ ਕਾਰਵਾਈ ਤਾਂ ਅਸੀਂ ਜਿਹੜੀ ਆ ਕਰਾਣੀ ਕਰਾਣੀ ਹੈ।
ਕਿਹੜੀ ਜਗ੍ਹਾ ਲੱਗੀ ਹੈ ਫਲੈਕਸ ਜਿਹੜੀ ਹੈ?
ਇਹ ਜੀ ਆਪਣਾ 32 ਸੈਕਟਰ ਦੇ ਕੋਲ ਹੈ ਜੀ, 32 ਸੈਕਟਰ ਲੁਧਿਆਣਾ ਦੇ ਵਿੱਚ, ਵਰਧਮਾਨ ਸਟੀਲ ਦੇ ਬਿਲਕੁਲ ਸਾਹਮਣੇ ਚੰਡੀਗੜ੍ਹ ਰੋਡ ਤੇ ਜੀ।
ਤੇ ਹੁਣ ਇਹ ਫਲੈਕਸ ਲੱਗੀ ਰਹੂਗੀ ਕਿ ਇਹਨੂੰ ਉਤਾਰਿਆ ਜਾਊਗਾ?
ਨਹੀਂ, ਫਲੈਕਸ ਨੂੰ ਉਤਾਰਾਂਗੇ ਜੀ, ਪੁਲਿਸ ਮੁਕੱਦਮੇ ਦੇ ਵਿੱਚ ਜਿਹੜੀ ਫਲੈਕਸ ਦਵਾਂਗੇ। ਇਹ ਪੁਲਿਸ ਪ੍ਰਾਪਰਟੀ ਹੈ ਇਸ ਟਾਈਮ, ਕਿਉਂਕਿ ਗਲਤ ਹੋਇਆ ਬੋਰਡ ਦੇ ਨਾਲ। ਇਹ ਉੱਥੇ ਥਾਣੇ ਦੇ ਵਿੱਚ ਬੋਰਡ ਰਹੇਗਾ ਤੇ ਜਦ ਤੱਕ। ਹਾਂਜੀ, ਮੋਤੀ ਨਗਰ ਦਾ ਥਾਣਾ ਜੀ, ਮੋਤੀ ਨਗਰ ਦਾ ਥਾਣਾ।
ਕਿਹੜੇ ਥਾਣੇ 'ਚ ਮਾਮਲਾ?